ਸੰਤ ਤੇ ਉਹ ਹੈ ਜਿਹਦੀ ਮਹਿਫਿਲ ਵਿੱਚ ਬੈਠ ਕੇ ਕੋਈ ਚੋਰ ਵੀ ਸ਼ਾਂਤ ਹੋ ਜਾਏ ਇਤਨੀ ਮਹਿਰਸ ਕਰਦੇ ਆ ਮੈਂ ਪੜ ਰਿਹਾ ਸੀ ਇੱਕ ਸੂਫੀ ਫਕੀਰ ਦੀ ਗਾਥਾ ਹਸਨ ਦੀ ਰਾਤ ਦਾ ਵਕਤ ਅੱਧੀ ਰਾਤ ਦਾ ਈਰਾਨ ਦੀ ਗੱਲ ਈਰਾਨ ਠੰਡਾ ਦੇਸ਼ ਬਰਫਾਂ ਪੈਂਦੀਆਂ ਚੋਰ ਕਿਦੇ ਹਸਨ ਦੀ ਕੁਟਿਆ ਵਿੱਚ ਵੜ ਗਿਆ हसन लेटे आया से ऊपर कंबल दया आ गई इस चोर नु मेरे घर चो कुछ नहीं मिलेगा खाली जाएगा अद्धी रात आया है ठंड दे बेचारा खाली जाएगा कभी किसी संत ने चोर नहीं मारिया चोरा ने चोर नु मारे मत मतला करना कभी कभी किसी संत ने दुष्टों नहीं मारे दुष्टा ने ही दुष्टों मारे कभी बगौर मुताला करना जैसे वो दे चोर अखा रात नाल तालमेल बिठा लेंदियाँ क्योंकि जिंदगी रात दी है सहजे सहजे दिच दिखाई देन लग पेरे दे, दिखाई देन लग पे दे। देखे कुछ नहीं है जान लगया हसन ने आवाज मारी मित्रा और ते मेरे कुल कुछ नहीं ऐ मेरे कंबल है तेरे कंबल भी कोई नहीं बार ठंड बड़ी ऐ ले जा और अपने कुल कुछ भी नहीं ऐ ले जा खाली ना जा मेरी तुह तो ना कर मेरी कुटिया चो मेरे घर ही नहीं कोई तू आया और अद्धी ही रात नया ਖਲੇ ਜਾ ਰਹੇ ਮੈਨੂੰ ਦੁੱਖ ਹੈ ਮੇਰਾ ਹਿਰਦਾ ਤੜਪਦਾ ਹੈ ਮੇਰੇ ਤੇ ਤਰਸ ਖਾ ਮੇਰੇ ਹਿਰਦੇ ਨੂੰ ਤੜਪਾਣਾ ਐ ਲੈ ਜਾ ਕੰਵਲ ਚੋਰ ਦੀ ਸਾਰੀ ਚੋੜੀ ਨਿਕਲ ਗਈ ਪਤਾ ਹੈ ਉਸ ਚੋਰ ਨੇ ਕੀ ਅਖਿਆ ਜ਼ਿੰਦਗੀ ਚ ਪਹਿਲੀ ਦਫਾ ਕਿਸੇ ਅਮੀਰ ਦਾ ਘਰ ਲਪਿਆ ਆਇਆ ਤਾਂ ਮੈਂ ਲੁੱਟਣ ਸੀ ਮੈਂ ਖੁਦ ਲੁੱਟਿਆ ਗਿਆ वो फ फक, चोर फकीर हो गया हसन की संगत न उसनों चोर से भी तरस आ रहा धन गुरु नानक देव जी महाराज कहते कितनी काली रात होवे चिटिया चीजा तो चिटिया ही रही कहिया थोड़िया हो जाए और कितना ही चिट्टा दिन तपया हो चारों पासे उसने रोशनी चिटियाई फैलाई होवे चीजा तो कहिया ही र ਪੰਗਤੀ ਮੈਂ ਤੁਹਾਨੂੰ ਫੇਰ ਸੁਣਾਵਾ ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ ਦੇਹੋ ਬੱਗਾ ਤੱਪੇ ਘਣਾ ਕਾਲੀਆਂ ਕਾਲੇਵੰ ਕਿਤਨਾ ਵੀ ਸੂਰਜ ਚਾਨਣਾ ਕਰੇ ਕਾਲੀਆਂ ਚੀਜ਼ਾਂ ਕਾਲੀਆਂ ਹੀ ਰਹਿੰਦੀਆਂ ਨੇ ਕਿਤਨੀ ਰਾਤ ਕਾਲਖ ਵੰਦੇ ਚਿਟੀਆਂ ਚੀਜ਼ਾਂ ਚਿਟੀਆਂ ਹੀ ਰਹਿੰਦੀਆਂ जो ने माहौल ठीक नहीं की करिए माहौल जरा ठीक हो जाए फिर अभी ठीक हो जावे सब बहाने बनेबाजिया ने अंधेरी रात भी चिटिया चीजा चिटिया कितना ही माहौल खराब हो माहौल प्रहलाद का भी ठीक नहीं सी प्यो वेरी है जेल पाया हो चार चार दिन का बुखा जेल समाधि ला लेंद अर भी नहीं ला सदर ਉਹ ਚਾਰ ਵਿੰਦਾ ਬੁਖ ਹੈ ਸੁਰਤ ਸ਼ਬਦ ਨਾਲ ਜੋੜ ਲੈਂਦਾ ਹੈ ਇੱਥੇ ਭਰ ਪੇਟ ਵੀ ਮਨੁੱਖ ਨਹੀਂ ਜੁੜਦਾ ਉਥੇ ਪਿਓ ਜਾਨ ਦਾ ਵੈਰੀ ਹੈ ਫਿਰ ਵੀ ਉਹ ਪ੍ਰਭੂ ਨਾਲ ਜੁੜਿਆ ਹੋਇਆ ਹੈ ਇੱਥੇ ਮਾਂ ਬਾਪ ਦਾ ਲਾੜ ਮੌਜੂਦ ਹੈ ਸਭ ਕੁਝ ਮੌਜੂਦ ਹੈ ਫਿਰ ਵੀ ਪ੍ਰਭੂ ਨਾਲ ਜੁੜਨਾ ਨਹੀਂ ਹੈ ਮਾਹੌਲ ਤੇ ਪ੍ਰੇਲਾਦ ਦਾ ਵੀ ਠੀਕ ਨਹੀਂ ਹੈ ਮਾਹੌਲ ਰਾਮ ਦਾ ਵੀ ਠੀਕ ਨਹੀਂ ਹੈ ਬਨਵਾਸ ਹੈ ਰਾਤ ਰੁੱਖਾਂ تلے ਕਟਣਾ ਆਉਂਦਾ ਹੈ ਦਿਨੋਂ ਕਿਦਰੇ ਭੋਜਨ ਨਸੀਬ ਹੋਏਗਾ ਕਿ ਨਹੀਂ ਕਿ ਕੰਧ ਮੌਲ ਖਾ ਕੇ گزارا ਕਰਨਾ ਹੋਵੇਗਾ ਜ਼ਿੰਦਗੀ ਤੇ ਕੁਝ ਵੀ ਨਹੀਂ ਮਾਹੌਲ ਤੇ ਠੀਕ ਨਹੀਂ ਹੈ ਲੇਕਿਨ ਉਹ ਜਿੱਥੇ ਵੀ ਨੇ ਜੰਗਲ ਦੇ ਵਿੱਚ ਵੀ ਮੰਗਲ ਹੈ ਮਾਹੌਲ ਕ੍ਰਿਸ਼ਨ ਦਾ ਵੀ ਠੀਕ ਨਹੀਂ ਹੈ ਰਾਜ ਘਰਾਣੇ ਦਾ ਲੜਕਾ ਹੈ ਪਾਲਦੇ ਗੁਜਰ ਪੈਨੇ ਗੋਲੇ ਪੈ ਪਾਲਦੇਣਾ ਸ਼ਾਹੀ ਖਾਨਦਾਨ ਦਾ ਲੜਕਾ ਗੋਲੇ ਪੈ ਪਾਲ ਦੇ ਇਹ ਸਭ ਬਹਾਨੇ ਬਾਜ਼ੀਆਂ ਨੇ ਜ਼ਰਾ ਮਾਹੌਲ ਠੀਕ ਹੋ ਜਾਏ ਅੰਮ੍ਰਿਤ ਵੀ ਛਕ ਲਵਾਂਗੇ ਜ਼ਰਾ ਮਾਹੌਲ ਠੀਕ ਹੋ ਜਾਏ ਇਹ ਕਲਗੀਦਰ ਪਾਤਸ਼ਾਹੀ ਸੀ ਤੇਰੀ ਰਹਿਤ ਬੈਠ ਵੀ ਰਖ ਲਿਆਂਗੇ ਜ਼ਰਾ ਮਾਹੌਲ ਠੀਕ ਹੋ ਜਾਏ ਅਸੀਂ ਅੰਮ੍ਰਿਤ ਵੇਲੇ ਵੀ ਉਠਾਂਗੇ ਜ਼ਰਾ ਮਾਹੌਲ ਠੀਕ ਹੋ ਜਾਏ ਅਸੀਂ ਨਾਮ ਵੀ ਜਪਾਂਗੇ ਸਭ ਬਹਾਨੇ ਬਾਜ਼ੀਆਂ ਨੇ ਮਾਹੌਲ ਕਦੀ ਠੀਕ ਨਹੀਂ ਹੁੰਦਾ ਕੁਛ ਨਾ ਕੁਛ ਤੇ ਗੜਬੜ ਰਹਿੰਦੀ ਹੈ ਸਾਰੀ ਜ਼ਿੰਦਗੀ ਰਹਿੰਦੀ ਕੁਛ ਨਾ ਕੁਛ ਤੇ ਹੁੰਦਾ ਸਾਗਰ ਲਹਿਰਾ ਤੋਂ ਬਿਨਾ ਨਹੀਂ ਆਉਂਦਾ ਜ਼ਿੰਦਗੀ ਸਮੱਸਿਆਵਾਂ ਤੋਂ ਬਿਨਾ ਨਹੀਂ ਹੁੰਦੀ ਕੁਝ ਨਾ ਕੁਝ ਤੇ ਸਮੱਸਿਆ ਰਹੇਗੀ ਮਾਹੌਲ ਗੁਰੂ ਨਾਨਕ ਦਾ ਵੀ ਠੀਕ ਨਹੀਂ ਪਿਤਾ ਮਖੱਟੂ ਕਹਿੰਦਾ ਹੈ ਮਮਤਾ ਦੀ ਮਾਰੀ ਹੋਈ ਮਾਂ ਕਹਿੰਦੀ ਹੈ ਕੋਈ ਪੁੱਤਰ ਹੈ ਮੇਰਾ ਸੁਦਾਈ ਹੈ ਸੁਦਾਈ ਹੈ ਬੇਦੀ ਕਹਿੰਦੇ ਨੇ ਬਹੁਤਨਾ ਬੇਤਾਲਾ ਹੈ ਬੇਦੀ ਹੁੰਦੇ ਆਂ ਜਨੇਉ ਨਹੀਂ ਪੈਂਦਾ ਬੇਦੀ ਹੁੰਦੇ ਆਂ ਵੇਦਾਂ ਤੇ ਸ਼ਰਧਾ ਨਹੀਂ ਰੱਖਦਾ ਬੇਦੀ ਹੁੰਦੇ ਆਂ ਬੇਦ ਨਹੀਂ ਪੜਦਾ ਬੇਦੀਆਂ ਦੇ ਘਰ ਜਨਮ ब्राह्मण ਵੀ ਕਹਿੰਦੇ ਨੇ ਕੁرائی ਹੈ ਮੋਤਨਾ ਬੇਦਾਲਾ ਹੈ ਬਗਦਾਦ ਦੇਚ ਤੇ ਮੁਸਲਮਾਨਾ ਨੇ پتھر ਵੀ ਮਾਰ ਦਿੱਤੇ ਹੈ ਮਾਹੌਲ ਤੇ ਠੀਕ ਨਹੀਂ ਹੈ ਬਾਬਰ ਨੇ ਜੇਲ੍ਹ ਦੇਚ ਵੀ ਪਾ ਦਿੱਤਾ ਹੈ ਮਾਹੌਲ ਤੇ ਗੁਰੂ ਅਰਜਨ ਦੇਵ ਜੀ ਦਾ ਵੀ ਠੀਕ ਨਹੀਂ ਹੈ ਵੱਡਾ ਭਰਾ ਪ੍ਰਿਥੀ ਚੰਦ ਵੈਰੀ ਹੈ ਜਾਨ ਦਾ ਵੈਰੀ ਹੈ ਮਸੰਦ ਉਸਨੇ ਸਾਰੇ ਬਾਗੀ ਕਰ ਲਏ ਤੇ ధਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਘਰ ਘਾਟ ਲੁੱਟ ਲਿਆ ਅੰਨ ਲੁੱਟ ਲਿਆ ధਨ ਲੁੱਟ ਲਿਆ ਬਸਤਰ ਲੁੱਟ ਲਿਆ ਸਾਰਾ ਸਾਜ਼ੋ ਸਮਾਨ ਲੁੱਟ ਲਿਆ ਚਾਰੋਂ ਪਾਸੇ ਪਹਿਰਾ ਬਿਠਾ ਦਿੱਤਾ ਅੰਮ੍ਰਿਤਸਰ ਦੇ ਵਿੱਚ ਕੋਈ ਸੰਗ ਤਾਂ ਗੁਰੂ ਅਰਜਨ ਦੇਵ ਜੀ ਤੱਕ ਪਹੁੰਚਣ ਵੀ ਨਾ ਹੁੰਦੇ ਨੇ ਇਸ ਤਰ੍ਹਾਂ ਦੇ ਲੋਕ ਗੁਰੂ ਤੱਕ ਕੋਈ ਨਾ ਪਹੁੰਚੇ ਔਰ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਨੇ ਗੁਰੂ ਸਾਡੇ ਤੱਕ ਨਾ ਪਹੁੰਚੇ ਦਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਰਬਾਰ ਸਾਹਿਬ ਜਦ ਗਏ ਨਾ ਮਸੰਦਾ ਨੇ ਦਰਵਾਜ਼ੇ ਬੰਦ ਕਰ ਦਿੱਤੇ ਗੁਰੂ ਦਾ ਘਰ ਗੁਰੂ ਲਈ ਬੰਦ ਗੁਰੂ ਤੇਗ ਬਹਾਦਰ ਸਾਹਿਬ ਨੂੰ ਅੰਦਰ ਨਹੀਂ ਆਣ ਦਿੱਤਾ ਮਸੰਦਾ ਨੇ ਪਤਾ ਸਤ ਗੁਰੂ ਬਾਹਰ ਬੈਠੇ ਉਥੜਾ ਸਭ ਗੁਰਦੁਆਰਾ ਅੱਜ ਵੀ ਮੌਜੂਦ ਹੈ ਬਾਹਰ ਬੈਠ ਕੇ ਦਰਵਾਜ਼ਾ ਬੰਦ ਕਰ ਦਿੱਤਾ ਤੁਸੀਂ ਨਹੀਂ ਜਾ ਸਕਦੇ ਜਦ ਸੱਚ ਆ ਜਾਏ ਨਾ ਤਾਂ ਫਿਰ ਜੂਠਿਆਂ ਨੂੰ ਕੌਣ ਪੁcheਗਾ ਤੋ جھوٹੇ ਨੂੰ ਇਹ ਡਰ ਹੁੰਦਾ ਸੱਚ ਆਵੇ ਹੀ ਨਾ ਆਵੇ ਹੀ ਨਾ ਕਰੀਬਨ ਕਰੀਬਨ ਇਸ ਤਰ੍ਹਾਂ ਦੇ ਲੋਕ ਇੰਜ ਕਹਿ ਲੋ ਚਰਚ ਦੇ ਚੋਂ ਮਸਜਿਦ ਦੇ ਚੋਂ ਮੰਦਰਾਂ ਚ ਖੁਦਾ ਨੂੰ ਕੱਢ ਛੱਡਦੇ ਹੁੰਦੇ ਨੇ ਖੁਦਾ ਤੋਂ ਬਿਨਾ ਚਰਚ ਦੀ ਪੂਜਾ ਕਰਦੇ ਨੇ ਭਗਵਾਨ ਤੋਂ ਬਿਨਾ ਮੰਦਰਾਂ ਦੇ ਚ ਪੂਜਾ ਚੱਲਦੀ ਹੈ ਬਗੌਰ ਮਤਲਬ ਕਰਨਾ ਐਸਾ ਹੁੰਦਾ ਹੈ ਕਿ ਭਗਵਾਨ ਹੋਵੇ ਤੇ ਫਿਰ ਸ਼ੈਤਾਨ ਨੂੰ ਕੌਣ ਪੁੱਛੇਗਾ ਸੱਚ ਹੋਵੇ ਤੇ ਫਿਰ جھوٹ ਨੂੰ ਕੌਣ ਪੁੱਛੇਗਾ ਇਤਨੀ ਰੋਸ਼ਨੀ ਹੋ ਜਾਏ ਤੇ ਫਿਰ ਅੰਧੇਰੇ ਕਿੱਥੇ ਜਾਣਗੇ ਸ਼ੇਖ ਸਾਦੀ ਨੇ ਤੇ ਕਹਾਣੀ ਲਿਖੀ ਹੈ ਬਈ ਅੰਧੇਰਾ ਰੋਂਦਾ ਪਿੱਟਦਾ ਖੁਦਾ ਕੋਲ ਚਲਾ ਗਿਆ ਤੇ ਆਖਣ ਲੱਗਾ ਖੁਦਾ ਵੰਤਾਲਾ ਇੱਕ ਤੋ ਮੇਰੇ ਜਾਨ ਦਾ ਵੈਰੀ ਬਣਾਇਆ ਹੈ ਮੈਨੂੰ ਟਿਕਣ ਹੀ ਨਹੀਂ ਦਿੰਦਾ ਇਹ ਸੂਰਜ ਮੇਰੇ ਪਿੱਛੇ ਲੱਠ ਲੈ ਕੇ ਪਿਆਇਆ ਇਹ ਤੋ ਮੇਰੇ ਲਈ ਬਣਾਇਆ ਹੈ ਮੈਨੂੰ ਠਿਕਣ ਹੀ ਨਹੀਂ ਦਿੰਦਾ ਕਿਦਰੇ ਮੇਰਾ ਪੱਕਾ ਦੁਸ਼ਮਣ ਤੁਸੀਂ ਇਸ ਨੂੰ ਰੋਕੋ ਮੇਰੇ ਨਾਲ ਦੁਸ਼ਮਣੀ ਨਾ ਕਰ। ਮੈਨੂੰ ਠਿਕਣ ਦੇਵੇ। ਕਹਾਣੀਕਾਰ ਸ਼ੇਖਸਾਦੀ ਲਿਖਦਾ ਹੈ ਖੁਦਾ ਨੇ ਸੂਰਜ ਨੂੰ ਤਲਬ ਕੀਤਾ। ਆਖਿਆ ਅੱਜ ਅੰਧੇਰਾ ਮੇਰੇ ਕੋਲ ਫਰਿਆਦ ਲੈ ਕੇ ਆਇਆ ਸੀ ਬੜਾ ਰੋਇਆ ਹੈ। ਬੜਾ ਰੋਇਆ ਹੈ। ਤੇਰੀ ਸ਼ਿਕਾਇਤ ਕਰਦਾ ਸੀ। ਤੂੰ ਸੁਣਨ ਲੱਗ ਕੌ ਵੈਰ ਕਮਾਉਣਾ ਹੈ। ਤੋ ਕਿਉਂ ਸਨਲ ਦੁਸ਼ਮਣੀ ਕਰਦਾ ਹੈ ਸੂਰਜ ਨੇ ਹੱਥ ਜੋੜ ਕੇ ਆਖਿਆ ਖੁਦਾਵੰਤਾਲਾ ਮੈਂ ਤੇ ਕਦੀ ਵਖਿਆ ਹੀ ਨਹੀਂ ਅੰਧੇਰੇ ਨੂੰ ਤੇ ਜਿੰਨੂੰ ਮੈਂ ਵਖਿਆ ਨਹੀਂ ਉਹਦੇ ਨਾਲ ਕਦੀ ਦੁਸ਼ਮਣੀ ਮੇਰੀ ਮੈਂ ਤੇ ਜਾਣਦਾ ਹੀ ਨਹੀਂ ਉਸ ਨੂੰ ਮੈਨੂੰ ਪਤਾ ਹੀ ਕੋਈ ਨਹੀਂ ਮੈਨੂੰ ਤੇ ਨਾਮ-ਧਾਮ ਦਾ ਹੀ ਪਤਾ ਕੋਈ ਨਹੀਂ اے ਖੁਦਾ ਮੈਂ ਕਿਉਂ ਸਨਲ ਦੁਸ਼ਮਣੀ ਕਮਾਵਾਂਗਾ ਸੱਚ ਦੇ ਹੁੰਦਿਆਂ ਝੂਠ ਰਹਿ ਨਹੀਂ ਸਕਦਾ ਇਸ ਵਾਸਤੇ ਝੂਠ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਦਰਵਾਜ਼ੇ ਬੰਦ ਕਰੋ ਸਚ ਨਹੀਂ ਆਣਾ ਚਾਹੀਦਾ ਹਿਰਦੇ ਦੇ ਦਵਾਰ ਬੰਦ ਕਰੋ ਸਚ ਅੰਦਰ ਨਹੀਂ ਆਣਾ ਚਾਹੀਦਾ ਮੰਦਰ ਦੇ ਦਰਵਾਰ ਬੰਦ ਕਰੋ ਭਗਵਾਨ ਨਹੀਂ ਆਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਲਈ ਦਰਵਾਜ਼ੇ ਬੰਦ ਕਰ ਦਿੱਤੇ ਹੈ ਇਤਿਹਾਸ ਹੈ ਸਤਗੁਰ ਵਾਪਸ ਜਾਣ ਲੱਗੇ ਇਤੇ ਅਮਰਤ ਸਰਦੀਆਂ ਮਾਤਾਵਾਂ ਨੇ ਰੋਕ ਲਿਆ ਨਹੀਂ ਤੇ ਜਾਣ ਲੱਗੇ ਸ ਉਹਨਾਂ ਨੇ ਨਹੀਂ ਜਾਣ ਦਿੱਤਾ ਤੋਂ ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ ਸਾਰੇ ਅਮਰਤ ਸਰੀਆਂ ਲਈ ਨਹੀਂ ਨੇ ਮੈਂ ਅਰਜ਼ ਕਰੇ ਭਾਈ ਸੰਤੋਖ ਸਿੰਘ ਜੀ ਦੇ ਬੋਲ ਇਹ ਮਸੰਦ ਜੋ ਅੰਮ੍ਰਿਤ ਸਰਿਏ ਤ੍ਰਿਸ਼ਣ ਅਗਨ ਕੇ ਅੰਤਰ ਸੜਿਏ ਇਹ ਜੋ ਮਸੰਦ ਨੇ ਇਹ ਜੋ ਪੁਜਾਰੀ ਤਬਕਾ ਹੈ ਇਹ ਜੋ ਧਾਰਮਿਕ ਤਬਕਾ ਹੈ ਇਹ ਤੇ ਕ੍ਰਿਸ਼ਨਾਂ ਦੇ ਸੜੇ ਰਹੇ ਕਿਤੇ ਅੰਧੇਰੇ ਦੇ ਜੀਣ ਵਾਲੇ ਮਾਇਆ ਰਬ ਰਜਾਈ ਆ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਸਤਿਗੁਰ ਦੇ ਮੁਖਾਰ ਬਿੰਤੋਏ ਬੋਲ ਨਿਕਲੇ मातामा ने रोक लिया धन गुरु तेग बहादुर साहब जी महाराज ते मसंदा ने ते बहर कड़ दिता चारों पासे मसंदा ने अज पैरा ला दिता संगत गुरु तक ना पहुंचे अन्न धन शस्त्र सब कुछ लुट लिया है चंद ने माहौल तो ठीक नहीं है जहांगीर भी वैरी है पृथ्वी चंद जो कुछ कर रहा है जहांगीर की ताकत भी न ਕਿ ਕਿ ਜਹਾਂਗੀਰ ਨਹੀਂ ਚਾਹੁੰਦਾ ਸੀ ਗੁਰੂ ਘਰ ਦੀ ਸ਼ਕਤੀ ਵੱਧ ਜਾਏ ਤਾਕਤ ਵੱਧ ਜਾਏ। ਔਰ ਜੋ ਮੈਂ ਤਬਲੀਗ ਦਾ ਕੰਮ ਕਰਨਾ ਚਾਹੁੰਦਾ ਉਹਦੇ ਵਿੱਚ ਕੋਈ ਰੁਕਾਵਟ ਖੜੀ ਹੋਵੇ ਉਹ ਨਹੀਂ ਚਾਹੁੰਦਾ ਸੀ। ਉਹਨੂੰ ਬਹੁਤ ਵੱਡਾ ਦੁੱਖ ਹੋਇਆ ਸੀ ਜਦੋਂ ਉਹਨੂੰ ਪਤਾ ਚੱਲਿਆ ਮਹਾਨ ਸੂਫੀ ਸੰਤ ਸਾਈ ਮੀਆਂ ਮੀਰ ਉਹਨੇ ਆਪਣਾ ਮस्तक ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰਖਿਆ। ਇਹ ਜਹਾਂਗੀਰ ਦੀ ਸੋਚਣੀ ਪੈ ਗਈ। ਤੇ ਇਸ ਤਰ੍ਹਾਂ ਦੇ ਪੁਰਸ਼ ਦੇ ਹੁੰਦਿਆ ਮੈਂ ਇਸਲਾਮ ਕਿਸ ਤਰ੍ਹਾਂ ਫੈਲਾਵਾਂਗਾ। ਮੀਆਂ ਮੀਰ ਜੈਸੇ ਝੁੱਕਦੇ ਹੁੰਦੇ ਐ। ਇਵੇਂ ਹਟਾਣਾ ਹੈ ਪ੍ਰਿਥੀਚੰਦ ਨੂੰ ਹੱਥ ਚ ਕੀਤਾ ਪ੍ਰਿਥੀਚੰਦ ਪਹਿਲੇ ਵੈਰੀ ਸੀ ਉਹਨੂੰ ਸ਼ਾਹੀ ਘਰਾਣੇ ਦੀ ਤਾਕਤ ਮਿਲ ਗਈs ਆਦ ਕਾਲ ਤੋਂ ਗੁਰੂ ਘਰ ਨੂੰ ਇਸ ਡੰਗਰਾਲ ਕਮਜ਼ੋਰ ਕੀਤਾ ਜਾਂਦਾ ਰਿਹਾ ਰਾਮ ਰਾਏ ਨੂੰ ਔਰੰਗਜ਼ੇਬ ਨੇ ਖੜਾ ਕਰਕੇ ਧਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੀ ਗੁਰਿਆਈ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ ਬਗਰ ਮਤਾਲਾ ਕਰਨਾ ਸਭ ਔਰੰਗਜ਼ੇਬ ਦੀ ਸ਼ੈ ਵਕਤ ਦੀ ਹਕੂਮਤਾਂ ਨੇ ਚਾਹਦੀਆਂ ਆਉਂਦੀਆਂ ਕੋਈ ਸਾਡੀ ਬਰਾਬਰੀ ਤੇ ਆ ਜਾਏ ਮੁਕਾਬਲੇ ਤੇ ਆ ਜਾਏ ਖਿੰਦੇ ਨੇ ਸੰਗਤਾਂ ਦੇ ਚੋਂ ਜੋ 10-20 ਬੰਦੇ ਅੰਦਰ ਰਹਿ ਗਏ ਸਨ ਅੱਜ ਦਿਨ ਪਰ ਲੰਗਰ ਨਹੀਂ ਬਣਿਆ ਪੈਰਾ ਰਿਆ ਕੋਈ ਰਸਦ ਪਾਣੀ ਆਈ ਨਹੀਂ ਜਿਹੜੀ ਹੈਗੀ ਸੀ ਉਹ ਸਭ ਲੁੱਟ ਕੇ ਲੈ ਗਿਆ ਪ੍ਰਥੀ ਚੰਦ ਅੰਨ ਲੁੱਟ ਕੇ ਲੈ ਗਿਆ ਦਾਨ ਲੁੱਟ ਕੇ ਲੈ ਗਿਆ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸੁਪਤਨੀ ਸਾਡੀ ਜਗਤ ਮਾਤਾ ਗੰਗਾ ਜੀ ਨੇ ਘਰ ਟਟੋਲਣਾ ਸ਼ੁਰੂ ਕੀਤਾ ਮਤਾਂ ਕੁਝ ਲਬੇ ਦੋ ਪ੍ਰਸ਼ਾਦੇ ਤੇ ਬਣਨ ਧੰਨ ਗੁਰੂ ਅਰਜਨ ਲਈ ਦੇਵ ਜੀ ਲਈ ਅੱਜ ਦਿਨ ਭਰ ਦਾ ਕੁਛ ਵੀ ਅੰਨ ਪਾਣੀ ਨਹੀਂ ਕੁਛ ਵੀ ਅੰਨ ਪਾਣੀ ਨਹੀਂ ਇਹ ਮਹਾਰਾਜ ਦੇ ਸਿਰਫ ਬੋਲੇ ਨਹੀਂ ਆ ਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣੇ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈਵਾਨੇ ਖੈਰ ਮੁਖਤਸਰ ਮੈਂ ਅਰਜ਼ ਕਰਾਂ ਇੱਕ ਮਿੱਟੀ ਦੇ ਭਾਂਡੇ ਵਿੱਚ ਥੋੜਾ ਜਿਹਾ ਕਿਦਰੇ ਬੇਸਣ ਪਿਆ ਸੀ ਇਹਦੇ ਦੋ ਪ੍ਰਸ਼ਾਦ ਬਣੇ ਮਿੱਟੀ ਦੇ ਤਵੇ ਦੇ। ਔਰ ਮਿੱਟੀ ਦੇ ਠੀਕਰੇ ਦੇ ਚ ਇਹ ਦੋ ਪ੍ਰਸ਼ਾਦ ਸਤਿਗੁਰਾਂ ਦੇ ਅੱਗੋਂ ਰੱਖਿਆ। ਪਾਂਡੇ ਵੀ ਕੋਈ ਨਹੀਂ ਸੀ। ਲੇਕਿਨ ਇਹ ਦੋ ਪ੍ਰਸ਼ਾਦੇ ਅੱਗੋਂ ਰੱਖਦੇ ਅਨਸਾਰ ਚੀਖ ਨਿਕਲ ਗਈ। ਜਗਤ ਮਾਤਾ ਗੰਗਾ ਦੇ। ਆਪਣੇ ਹੰਝਵਾਨ ਨੂੰ ਨਹੀਂ ਰੋਕ ਸਕਿਆ। ਜਜ਼ਬਾਤ ਤੇ ਚਾ ਗਈਆਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਅਮਰਤਮਈ ਬੋਲ ਅਮਰ ਕਲਾਮ ਜੋ ਆਪ ਦੇ ਕੰਠ ਤੋਂ ਪ੍ਰਗਟ ਹੋਇਆ ਹੈ ਰੂਖੋ ਭੋਜਨ ਕਾਂੜੇ ਰਾਗ ਦੇ ਅੰਦਰ ਹੈ ਕਦੀ ਕਦੀ ਭਾਈ ਕਲਿਆਣ ਸਿੰਘ ਪੜਤਾਲ ਲਗਾਉਂਦੇ ਨੇ ਇਸ ਸ਼ਬਦ ਦੀ ਰੂਖੋ ਭੋਜਨ ਭੂਮ ਸੈਨ ਸਖੀ ਪ੍ਰੇਸੰਗ ਸੁਖ ਬਿਆਤ ਐ ਸਖੀ ਤੋ ਰੋਣਾ ਪ੍ਰਿਥੀ ਚੰਦ ਆਨਲ ਉਟਕੇ ਲੈ ਗਿਆ ਧਨ ਲੁੱਟ ਕੇ ਲੈ ਗਿਆ ਬਸਤਰ ਲੁੱਟ ਕੇ ਲੈ ਗਿਆ ਸ਼ਸਤਰ ਲੁੱਟ ਕੇ ਲੈ ਗਿਆ ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਣ ਵਾਲਾ ਜਿਹੜਾ ਮਹਾਨ ਦਾਤਾ ਹੈ ਉਹ ਤੇ ਮੇਰੇ ਹਿਰਦੇ ਚ ਬੈਠਾ ਉਹਨੂੰ ਤੇ ਲੁੱਟ ਕੇ ਨਹੀਂ ਲੈ ਗਿਆ ਫਿਰ ਰੋਣਾ ਕਿਹੜੀ ਗੱਲ ਰੂਖੋ ਭੋਜਨ ਭੋਮ ਸੈਨ ਸਖੀ ਪ੍ਰੇਸੰਗ ਸੁਖ ਬਿਆਹ ਸੰਤ ਨਾ ਛਾਡੇ ਸੰਤਈ ਜੇ ਕੋਟਕ ਮਿਲੇ ਅਸੰਦ ਮਾਹੌਲ ਬਾੜ ਦਾ ਕਿਤਨਾ ਵੀ ਖਰਾਬ ਕਿਉਂ ਨਾ ਹੋਵੇ अपना मन खराब नहीं करता इतनी मैरस करते हैं छोटिया छोटिया गलों के बहने बाजे जरा माहौल ठीक नहीं ठीक हो जाए अमृत छक लवेंगे तो माहौल ठीक दिया ही दें अपनी जिंदगी लगा बैठेगा कभी नहीं छक सकेगा माहौल किसका ठीक होया है किसी का भी नहीं होया बड़े बड़े अवतारी पुरुषों का माहौल ठीक नहीं होया तेरा तो तेरा कितों हो जाएगा सारी जिंदगी जंगो जदल दिश गई मुहम्मद साहब की ਸਾਰੀ ਜ਼ਿੰਦਗੀ ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੰਘਰਸ਼ ਦੇ ਚਲੰਗ ਗਏ। ਅਲਾ ਯਾਰ ਖਾਂ ਜੋਗੀ ਲਿਖਦੇ ਨੇ ਆਧਾਰ ਨੇ ਕبھی ਤੁਝ ਕੋ ਸੰਭਲਨੇ ਨਾ ਦਿਆ ਥਾ। ਆਰਾਮ ਸੇ ਪਹਿਲੋ ਕੋ ਬਦਲਨੇ ਨਾ ਦਿਆ ਥਾ। ਐ ਕਲਗੀਧਰ ਪਾਸ਼ਾ ਤੁਸੀਂ ਤੇ ਇੱਕ ਰਾਤ ਵੀ ਆਰਾਮ ਦੇ ਨੀਂਦ ਨਹੀਂ ਸੌ ਸਕੇ। ਕਾਂਡਾ ਦਿਲੇ ਪਰਖੋਂ ਸੇ ਨਿਕਲਨੇ ਨਾ ਦਿਆ ਥਾ। ਤੁਸੀਂ ਤੇ ਹਰ ਵਕਤ ਸੰਘਰਸ਼ ਦੇ ਚ ਰਹਿ। ਬਾਜ ਦੌੜ ਦੇ ਚ ਰਹਿ। ਕਦੇ ਇਧਰ ਕਦੇ ਉਧਰ ਅਦਾਵਤਾ ਭਾਈ ਧਾਰ ਦੇ ਰਾਜਿਆਂ ਦੀ ਅਦਾਵਤ ਵਕਤ ਦੀ ਹਕੂਮਤ ਔਰੰਗਜ਼ੇਬ ਦੀ ਅਦਾਵਤ ਸੋਡੀਆਂ ਦੀ ਅਦਾਵਤ ਮਸੰਦਾਂ ਦੀ ਅਦਾਵਤ ਤੇਰਮਲ ਦੀ ਅਦਾਵਤ ਚਾਰੋਂ ਪਾਸੇ ਅਦਾਵਤ ਹੀ ਅਦਾਵਤ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਖਿਆ ਸਿੱਖੀ ਦਾ ਦਾਇਰਾ ਬਹੁਤ ਵੱਧ ਗਿਆ ਬਿਹਾਰ ਆਸਾਮ ਮਹਾਰਾਸ਼ਟਰ ਗੁਜਰਾਤ ਸਭ ਲਪੇਟ ਦੇ ਚ ਆ ਗਿਆ ਹੈ ਤੋ ਗੁਰਬਾਣੀ ਦੇ ਸਰੂਪ ਧਨ ਗੁਰਗਨ ਸਾਹਿਬ ਦੇ ਸਰੂਪ ਬਹੁਤੇ ਚਾਹੀਦੇ ਨੇ। ਧੀਰਮਲ ਕੁਲ ਮੰਗ ਕੀਤੀ ਤਾਂ ਕੇ ਇਸ ਦੇ ਉਤਾਰੇ ਕਰਵਾਈ ਗਿਆ। ਫਿਰ ਉਹ ਬੀੜ ਜੋ ਧਨ ਗੁਰੋ ਅਰਜਨ ਦੇਵ ਜੀ ਮਹਾਰਾਜ ਨੇ ਲਿਖਵਾਈ ਤੇ ਭਾਈ ਗੁਰਦਾਸ ਜੀ ਨੇ ਲਿਖੇ। ਪਤਾ ਧੀਰਮਲ ਨੇ ਕੀ ਆਖਿਆ? ਜੇ ਵਾਕਈ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ ਤੁਸੀਂ ਤਾਂ ਖੁਦ ਉਚਾਰਨ ਕਰ ਲਓ। ਮੈਂ ਨਹੀਂ ਦੇਣੇ। ਤੇ ਜੇ ਸੂਰ ਬੇਰ ਹੋ ਤਾਂ ਮੇਰੇ ਨਾਲ ਜੰਗ ਕਰਕੇ ਵੇਖ ਲੋ ਜੇ ਤੁਸੀਂ ਸੂਰ ਬੇਰ ਤੇ ਯੁੱਧ ਕਰਕੇ ਵੇਖ ਲੋ ਜੰਗ ਕਰਕੇ ਵੇਖ ਲੋ ਤੇ ਜੇ ਗੁਰਨਾਣਕ ਦੀ ਗੱਦੀ ਦੇ وارث ਤਾਂ ਖੁਦ ਉਚਾਰਨ ਕਰ ਲੋ ਮੈਂ ਨਹੀਂ ਦੇਣੀ ਦੋਹਾਂ ਦੇ ਜਿਹੜਾ ਰਸਤਾ ਚੁਣਨਾ ਨੇ ਚੁਣ ਲੋ ਮੈਂ ਕਿਸੇ ਕੀਮਤ ਤੇ ਨਹੀਂ ਦੇਣਾ ਯੁੱਧ ਕਰਨਾ ਹੈ ਤਾਂ ਯੁੱਧ ਕਰਕੇ ਵੇਖ ਲੋ ਜੰਗ ਕਰਕੇ ਵੇਖ ਲੋ ਦੀਰਮਲ ਕੁਲ ਵੀ ਫੌਜ ਸੀ ਔਰ ਲੜਾਕ ਬਿਰਤੀ ਉਸਦੀ ਹੈ ਹੀ ਸੀ ਸਤਿਗੁਰੂ ਨੇ ਮناسب ਨਹੀਂ ਸਮਝਿਆ ਧੀਰਮਲ ਨਾਲ ਯੁੱਧ ਕਰਨਾ ਵਰਨਾ ਬੜੇ ਬੜੇ ਯੁੱਧ ਹੋਏ ਨੇ ਪਰ ਧੀਰਮਲ ਨਾਲ ਯੁੱਧ ਕਰਨਾ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮناسب ਨਹੀਂ ਸਮਝਿਆ ਦਮਦਮਾ ਸਾਹਿਬ ਦੇ ਚ ਬੈਠੇ ਨੇ ਮੌਜ ਦੇ ਚ ਕਾਗਜ਼ ਮੰਗਵਾਏ ਕਲਮ ਆਪਣੇ ਹੱਥੋਂ ਦਿੱਤੀ ਮਨੀ ਸਿੰਘ ਨੂੰ ਆਖੇ ਸਤਿਗੁਰੂ ਦੇ ਸਰੂਪ ਧਨਗੁਰੂ ਗਨ ਸਾਹਿਬ ਜੀ ਮਹਾਰਾਜ ਦੇ ਸਰੂਪ ਤਿਆਰ ਕਰਨੇ ਨੇ ਸਿੱਖੀ ਦਾ ਦਾਇਰਾ ਵਧ ਗਿਆ ਬਾਣੀ ਦਾ ਪਾਠ ਥਾਂ ਥਾਂ ਤੇ ਹੋਵੇ ਗੁਰਬਾਣੀ ਦੇ ਸਰੂਪ ਦੇ ਦਰਸ਼ਨ ਥਾਂ ਥਾਂ ਤੇ ਹੋਵੇ ਕਹਿੰਦੇ ਨੇ ਤਿੰਨ ਮਹੀਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਗਏ ਪਾਈ ਮਾਨੀ ਸਿੰਘ ਲਿਖਦੇ ਪਏ ਇਹ ਪਹਿਲੀ ਵੀਰ ਜੋ ਕਰਤਾਰਪੁਰ ਦੀ ਅੱਜਕੱਲ ਜੋ ਰਾਮ ਸਰ ਵਿੱਚ ਲਿਖੀ ਗਈ ਤੇ ਕਰਤਾਰਪੁਰ ਦੇ ਵਿੱਚ ਮੌਜੂਦ ਹੈ ਤੀਰਵਲੀਆਂ ਦੇ ਕੋਲ ਇਹਦੇ ਲਿਖਾਰੀ ਭਾਈ ਗੁਰਦਾਸ ਜੀ ਸਨ ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ ਇਹ ਜਿਹੜੀ ਵੀੜ ਪ੍ਰਕਾਸ਼ਮਾਨ ਹੈ ਸਾਰੀ ਦੁਨੀਆ ਚ ਇਹਦੇ ਉਚਾਰਨ ਕਰਤਾ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖਾਰੀ ਭਾਈ ਮਨੀ ਸਿੰਘ ਨੇ ਲਿਖਣ ਵਾਲੇ ਭਾਈ ਮਨੀ ਸਿੰਘ ਨੇ ਕਰਤਾਰਪੁਰ ਦੀ ਵੀੜ ਤੇ ਇਸ ਵੀੜ ਦੇ ਵਿੱਚ ਬਸ ਥੋੜਾ ਜਿਹਾ ਅੰਤਰਾ ਹੈ ਉਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨੇ ਇਹਦੇ ਵਿੱਚ ਸਤਿਗੁਰਾਂ ਨੇ ਗੁਰ ਤੇਗ ਬਹਾਦਰ ਸਾਹਿਬ ਦੀ ਬਾਣੀ ਚੜਾਈ ਹੈ ਔਰ ਆਪ ਸੁਣ ਕੇ ਹੈਰਾਨ ਹੋਵੋ ਕਦੀ ਮੌਕਾ ਮਿਲੇ ਤੇ ਦਰਸ਼ਨ ਵੀ ਕਰ ਸਕਦੇ ਹੋ ਕਰਤਾਰਪੁਰ ਜਾ ਕੇ ਜਿੱਥੇ ਜਿੱਥੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੇਖਦੇ ਹੋ ਨਾ ਹੁਣ ਇੱਥੇ ਇੱਥੇ ਉੱਥੇ ਪੰਨੇ ਖਾਲੀ ਨੇ ਉਸ ਉਸ ਬੀੜ ਦੇ ਵਿੱਚ ਕਰਤਾਰਪੁਰ ਦੀ ਬੀੜ ਦੇ ਵਿੱਚ ਉਹ ਪਤਰੇ ਖਾਲੀ ਪੈਣ ਉਹ ਜਗਾ ਖਾਲੀ ਪਈਆ ਦੋ ਦੋ ਪੰਨੇ ਇੱਕ ਇੱਕ ਪੰਨਾ ਖਾਲੀ ਪਿਆ ਕਿਉਂਕਿ ਇਤਨੀ ਇਤਨੀ ਬਾਣੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਪੰਨੇ ਖਾਲੀ ਪੈਣੇ ਹੁਣ ਤੇ ਬਹੁਤ ਕਠਿਨਾਈ ਨਾਲ ਦਰਸ਼ਨ ਕਰਾਂਦੇ ਨਹੀਂ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਮੰਗ ਕਰ ਲਈ ਸੀ ਬਤੋ ਸ਼ੇਖਾ ਨੇ ਚ ਰੱਖੀ ਹੈ ਸਾਰਿਆਂ ਨੂੰ ਖੁੱਲ੍ਹੇ ਦਰਸ਼ਨ ਨਾ ਨਹੀਂ ਦਿੱਤੇ ਉਹਨਾਂ ਨੇ ਉਦੋਂ ਕਲਗੀ ਦਰਨੋਂ ਨਹੀਂ ਦਿੱਤੀ ਤੇ ਹੁਣ ਪੰਥ ਨੂੰ ਕਿਹ ਦੇਣਗੇ ਇਹ ਵੀ ਮੈਰਜ ਕਰਦੇ ਆ ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੰਗਦੇ ਰਹਿ ਗਏ ਨਹੀਂ ਦਿੱਤੇ ਤੇ ਹੁਣ ਪੰਥ ਮੰਗਦਾ ਰਹਿ ਗਿਆ ਨਹੀਂ ਦਿੱਤੇ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਮਨੀ ਸਿੰਘ ਨੇ ਤੇ ਸ਼ੱਕ ਕੀਤਾ ਮਹਾਰਾਜ ਬੋਲ ਤੇ ਤੁਹਾਡੇ ਵੀ ਨੇ ਬਚਨ ਅੰਮ੍ਰਿਤਮਈ ਤੇ ਤੁਹਾਡੇ ਵੀ ਨੇ ਵੀਰ ਤੁਸੀਂ ਸੰਪੂਰਨ ਕਰਾ ਲਈ ਆਪਣੀ ਬਾਣੀ ਨਹੀਂ ਮਨੀ ਸਿੰਘ ਅਸੀਂ ਜੋ ਲਿਖਾਇਆ ਹੈ ਉਹਦੇ ਵਿੱਚ ਇਤਿਹਾਸ ਹੈ 24 avatars ਦਾ ਇਤਿਹਾਸ ਹੈ ਸਤਗੁਰ ਦਾ ਆਪਣਾ ਇਤਿਹਾਸ ਹੈ ਅਬ ਮੈਂ ਆਪਣੀ ਕਥਾ ਬਖਾਨੋ ਤਬ ਸਾਦਤ ਜੈ ਬੇਦਮੋਯਾਨੋ ਮਨੀ ਸਿੰਘ ਅਸੀਂ ਆਪਣੀ ਕਥਾ ਪ੍ਰਮਾਤਮਾ ਦੀ ਕਥਾ ਦੇ ਵਿੱਚ ਨਹੀਂ ਲਿਖਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਮਾਤਮਾ ਦੀ ਕਥਾ ਇਸ ਪਰਪੰਚ ਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋਗ ਮਾਨਾ ਕਿਸੇ ਗੁਰੂ ਦਾ ਇਤਿਹਾਸ ਨਹੀਂ ਹੈ ਕਿਸੇ ਪਾਤਸ਼ਾਹੀ ਦਾ ਇਤਿਹਾਸ ਨਹੀਂ ਗੁਰਨਾਣਕ ਕਿੱਥੇ ਪ੍ਰਗਟ ਹੋਏ ਕਦੋਂ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਪਤਨੀ ਦਾ ਕੀ ਨਾਮ ਸੀ ਬੱਚੇ ਕਿਤਨੇ ਸਨ ਗੁਰਗ੍ਰੰਥ ਸਾਹਿਬ ਵਿੱਚ ਨਹੀਂ ਹੈ ਕਦੋਂ ਜੋਤੀ ਜੋਤ ਸੁਣਾਏ ਨਹੀਂ ਹੈ ਇਤਿਹਾਸ ਨਹੀਂ ਹੈ ਨਿਰੋਲ ਬ੍ਰह्म ਗਿਆਨ ਹੈ ਨਿਰੋਲ ਪ੍ਰਮਾਤਮਾ ਦਾ ਗਿਆਨ ਖੈਰੇ ਵਿੱਚਕਾਰ ਗੱਲ ਆ ਗਈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੂਰਜ ਸਾਰਿਆਂ ਨੂੰ ਚਾਨਣ ਨਹੀਂ ਦਿੰਦਾ ਉੱਲੂ ਨੂੰ ਚਾਨਣਾ ਨਹੀਂ ਮਿਲਦਾ ਗਗੋ ਨੂੰ ਚਾਨਣਾ ਨਹੀਂ ਮਿਲਦਾ ਪੰਛੀਆਂ ਵਿੱਚ ਕੋਈ ਘੱਟ ਗਗੋ ਥੋੜੇ ਨੇ ਜੋ ਗਗੋ ਨੇ ਮਨੁੱਖੀ ਦੁਨੀਆ ਵਿੱਚ ਬਹੁਤ ਜ਼ਿਆਦਾ ਨੇ ਬਹੁਤ ਜ਼ਿਆਦਾ ਨੇ ਗੁਰ ਸ਼ਬਦ ਦੇ ਚਾਨਣੇ ਵਿੱਚ ਕੁਝ ਦਿਖਾਈ ਦੇਵੇ ਗੁਰਬਾਣੀ ਦੀ ਰੋਸ਼ਨੀ ਵਿੱਚ ਕੁਝ ਦਿਖਾਈ ਦੇਵੇ ਇਤਨੀ ਸੂਝ ਬੂਝੀ ਕੋਈ ਨਹੀਂ ਮਨ ਰੇ ਸੰਸਾਰ ਅੰਧ ਗਹਿਰਾ ਇੱਕ ਤੇ ਮਨੁੱਖ ਦੁਨੀਆ ਵਿੱਚ ਅંધੇਰਾ ਹੈ ਅਚੇਤ ਹੈ ਦੂਸਰਾ ਅੰਧਾ ਆਪਣਾ ਅਚੇਤਪਣਾ ਦੇਖ ਸਕੇ ਕਿਤਨਾ ਬੋਧ ਵੀ ਕੋਈ ਨਹੀਂ ਅਸ਼ੰਖ ਮੌਰਖ ਅੰਧਗੋਸ਼ ਕੋਸ਼ਿਸ਼ ਤੇ ਮੇਰੀ ਸੀ ਇਸ ਪੌੜੀ ਦੇ ਪੂਰੇ ਅਰਥ ਮੈਂ ਤੁਹਾਡੇ ਸਾਹਮਣੇ ਕਰਦਾ ਕੱਲ ਕਰਾਂਗੇ ਤੇ ਫਾਨੂੰ ਹੁਣ ਲੇਟ ਵੀ ਨਾ ਕਰੀਏ ਅਸ਼ੰਖ ਮੌਰਖ ਅੰਧਗੋਰ ਅੰਧੇਰੇ ਦਾ ਜੀਵਨ ਉਹ ਜਾਣੇ ਦਾ ਜੀਵਨ ਸੀ ਅਸ਼ੰਖ ਜਪ ਅਸ਼ੰਖ ਬਾ ਔਰ ਇਸ ਚੱਕਰੇ ਚ ਨਾ ਪੈਣਾ ਗੋਗੋਈ ਅੰਧੇਰੇ ਚ ਆਉਣਾ ਬਹੁਤੇ ਮਨੁੱਖ ਅੰਧੇਰੇ ਚ ਨੇ ਕਲਬ ਨਾਲ ਤਾਲ ਮੇਲ ਬੈਠ ਸਕਦਾ ਹੈ ਗੁਰਦੁਆਰੇ ਨਾਲ ਨਹੀਂ ਸ਼ਰਾਬਖਾਨਿਆਂ ਨਾਲ ਤਾਲ ਮੇਲ ਬੈਠ ਸਕਦਾ ਹੈ ਅੰਮ੍ਰਿਤ ਦੇ ਸੋਮਿਆਂ ਨਾਲ ਨਹੀਂ ਜੂਏ ਖਾਨਿਆਂ ਨਾਲ ਵੈਸ਼ੇ ਆਲਿਆਂ ਨਾਲ ਸੰਬੰਧ ਜੁੜ ਸਕਦਾ ਹੈ ਗੁਰਦੁਆਰਿਆਂ ਨਾਲ ਨਹੀਂ ਮੰਦਰਾਂ ਨਾਲ ਨਹੀਂ ਅਕਸਰ ਪ੍ਰਭਾਤ ਦੇ ਸਮੇਂ ਦਰਵਾਜ਼ੇ ਖੁੱਲਦੇ ਨੇ ਭਾਰਤ ਵਿੱਚ ਮੰਦਰਾਂ ਦੇ ਗੁਰਦੁਆਰਿਆਂ ਦੇ ਰਾਤ ਦੇ ਸਮੇਂ ਦਰਵਾਜ਼ੇ ਖੁੱਲਦੇ ਨੇ ਸ਼ਰਾਬਖਾਨਿਆਂ ਦੇ ਵੈਸ਼ੇ ਆਲਿਆਂ ਦੇ ਜਦ ਮੈਨੂੰ ਲਾਸ ਐਂਜਲੈਸ ਦੇ ਚ ਸਿੰਗ ਕਹਿਣ ਲੱਗਾ ਗਏ ਨਹੀਂ ਜੀ ਤੁਹਾਨੂੰ ਰਾਤ ਦੀ ਜ਼ਿੰਦਗੀ ਦਿਖਾਈ ਹੈ ਮੈਂ ਕਹ ਤੂੰ ਦੇਖਦਾ ਹਾਂ ਨੇ ਕਹਿੰਦੇ ਹਾਂ ਤਾਂ ਮੈਂ ਕਿਹਾ ਮੈਂ ਅੱਜ ਕਥਾਈ ਤੇ ਸੁਣਾਈ ਹੈ ਰਾਤ ਦੀ ਜ਼ਿੰਦਗੀ ਤੇ ਉੱਲੂਆਂ ਦੀ ਆਉਂਦੀ ਹੈ ਉੱਲੂ ਮੈਨੂੰ ਬਣਾਣਾ ਹੀ ਤੇ ਲੈ ਜਾਵੇਗਾ ਕਹਿੰਦੇ ਕਹਿੰਦੇ ਜੀ ਤੁਸੀਂ ਤੇ ਪਰੋਖ ਰੂਪ ਦੇ ਵਿੱਚ ਮੈਨੂੰ ਉੱਲੂ ਆਖਿਆ ਪਰੋਖਸ ਕਹਿੰਦੇ ਨੇ ਜਿਵੇਂ ਬੈਕਗ੍ਰਾਉਂਡ ਦੇ ਪਿੱਛੇ ਖੜੇ ਹੋ ਕੇ ਸੰਸਕ੍ਰਿਤ ਦੇ ਸ਼ਬਦ ਹੈ ਪਰੋਖਸ পিچھے ছবকে ਤੁਸੀਂ ਤਾਂ ਮੈਨੂੰ ਉੱਲੂ ਕਹਿ ਦਿੱਤਾ ਮੈਂ ਕਿਹਾ ਤੁਸੀਂ ਮੈਨੂੰ ਉੱਲੂ ਬਣਾਉਂਦੇ ਸੀ ਮੈਂ ਮੈਂ ਕੀ ਕਰਾਂ ਫਿਰ ਤੁਸੀਂ ਇਸ ਤਰ੍ਹਾਂ ਕਹਿ ਰਹੇ ਸੀ ਲਾਸ ਵੇਗਾਸ 에য়ারਪੋਰਟ ਦੇਤੇ ਪਲੇਨ ਬਦਲਣਾ ਸੀ ਮੈਨੂੰ ਯਾਦ ਹੈ ਇੱਥੋਂ ਹੀ ਗਿਆ ਸੀ ਮੈਂ ਲਾਸ ਵੰਜਲੇ ਤੋਂ ਇੱਥੋਂ 에য়ারਪੋਰਟ ਤੇ ਵੀ ਜੂਆ ਚੱਲ ਰਿਹਾ ਹੈ ਹੱਦ ਹੋ ਗਈ ਸਾਰਾ ਸ਼ਹਿਰ ਤੇ ਜਵਾਰੀਆਂ ਦਾ ਹੈ ਵੀ ਚਲੋ 에য়ারਪੋਰਟ ਤੋਂ ਬਾਹਰ ਨਿਕਲ ਕੇ ਖੇਡ ਲਿਓ ਉੱਥੇ ਵੀ ਖੇਡਦੇ ਉੱਥੇ ਬੈਠੇ ਆ ਬੈਠੇ ਆ ਬਿਜੂਆ ਚ ਰਾਤ ਦੀ ਜ਼ਿੰਦਗੀ ਜੂਏਖਾਨਿਆਂ ਦੇ ਦਰਵਾਜ਼ੇ ਰਾਤ ਨੂੰ ਖੁੱਲਦੇ ਨੇ ਵੈਸ਼ਾਲਿਆਂ ਦੇ ਦਰਵਾਜ਼ੇ ਰਾਤ ਨੂੰ ਖੁੱਲਦੇ ਨੇ ਸ਼ਰਾਬਖਾਨਿਆਂ ਦੇ ਦਰਵਾਜ਼ੇ ਰਾਤ ਨੂੰ ਖੁੱਲਦੇ ਨੇ ਥੀਟਰਾਂ ਤੇ ਕਲਬਾਂ ਦੇ ਦਰਵਾਜ਼ੇ ਰਾਤ ਨੂੰ ਖੁੱਲਦੇ ਨੇ ਜਿਨ੍ਹਾਂ ਦੀ ਜ਼ਿੰਦਗੀ ਰਾਤ ਵਰਗੀ ਹੈ ਉਹਨਾਂ ਦਾ ਉੱਥੇ